Punjab di mitti channel ਤੇ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਆਪਣੇ ਮਾਂ ਮਾਸੀਆਂ ਦੇ ਹੱਥਾਂ ਦਾ ਬਣਿਆ ਹੋਇਆ ਪੁਰਾਣਾ ਸੱਭਿਆਚਾਰ। ਦੇਖੋ, ਜਿਹੜੀਆਂ ਪੁਰਾਣੀਆਂ ਸੀ ਨਾ ਔਰਤਾਂ, ਉਹ ਅਣਥੱਕ ਸੀਗੀਆਂ, ਅਣਥੱਕ। ਦੇਖੋ ਕੀ ਬਣਾਇਆ, ਖਰਗੋਸ਼। ਕਲਾ ਸੀਗੀ ਉਹਨਾਂ 'ਚ। ਉਹ ਸਵੇਰੇ ਘਰ ਦੇ ਕੰਮਕਾਰ ਕਰਕੇ ਤੇ ਫਿਰ ਇਹ ਸਾਰਾ ਦਿਨ ਇਹ ਹੱਥ ਨਾਲ ਬਣਾਉਂਦੀਆਂ ਸੀ। ਨਾਲੇ ਘਰ ਦਾ ਕੰਮ ਕਰਦੀਆਂ ਸੀ, ਸਾਰੇ ਕੰਮ ਉਦੋਂ ਹੱਥਾਂ 'ਤੇ ਸੀਗੇ, ਅਤੇ ਨਾਲੇ ਇਸ ਤਰ੍ਹਾਂ ਦੀਆਂ ਕਲਾ ਜਿਹੜੀਆਂ ਉਹਨਾਂ ਦੇ ਵਿੱਚ ਸੀ, ਉਹ ਬਣਾਉਂਦੀਆਂ ਸੀ। ਦੇਖੋ, ਇਹ ਹੈਗੀ ਹੈ ਖਰਗੋਸ਼ਾਂ ਵਾਲੀ ਦਰੀ, ਖਰਗੋਸ਼ ਬਣਿਆ ਹੋਇਆ, ਖਰਗੋਸ਼ਾਂ ਵਾਲੀ ਦਰੀ। ਅੱਜ ਕੱਲ੍ਹ ਕੋਈ ਵੀ ਇੰਨੀ ਮਿਹਨਤ ਨਹੀਂ ਕਰਦਾ। ਅੱਜ ਕੱਲ੍ਹ ਤਾਂ ਕਹਿੰਦੇ ਆ ਵੀ ਜੇ ਰੋਟੀ ਵੀ ਬਣੀ ਬਣਾਈ ਮਿਲ ਜੇ ਤਾਂ ਉਹ ਵੀ ਬਹੁਤ ਵਧੀਆ। ਆਹ ਦੇਖੋ, ਡੱਬਿਆਂ ਵਾਲੀ ਦਰੀ, ਡੱਬੇ ਲਹਿਰੀਏ ਜੇ, ਕਿੰਨੀ ਸੋਹਣੀ ਬਣਾਈ ਹੋਈ ਹੈ। ਸਾਰੀਆਂ ਜੀ ਇਹ ਆਪ ਘਰੇ ਹੱਥ ਨਾਲ ਬਣੀਆਂ ਹੋਈਆਂ ਦਰੀਆਂ। ਇਹ ਡੱਬਿਆਂ ਵਾਲੀ ਦਰੀ ਹੈ। ਤੇ ਜਿਹੜੀ ਇਹਨਾਂ ਦੀ ਆਹ ਚੀਜ਼ ਹੈ ਨਾ, ਆਹ ਦੇਖੋ ਕਿੰਨੀ ਸੋਹਣੀ ਵੱਟੀ ਹੋਈ ਹੈ। ਇਹਦੀ ਦੇਖੋ, ਇਹਦੇ ਐ ਬੰਬਲ ਬਣਾਏ ਹੋਏ ਆ ਖੇਸਾਂ ਵਾਂਗੂ। ਤੇ ਇਹਦੀ ਦੇਖੋ, ਆਹ ਦੇਖੋ ਕਿੰਨੀ ਸੋਹਣੀ ਬਣਾਈ ਹੋਈ ਹੈ। ਹੁਣ ਨਾਲੇ ਹੁਣ ਕੋਈ ਭੈਣ ਬਣਾ ਲੂ ਇਹ। ਇੱਕ ਆਹ ਜੀ, ਇਹ ਵੀ ਡੱਬਿਆਂ ਵਾਲੀ ਹੈ। ਇਸ ਤਰ੍ਹਾਂ ਡੱਬੇ ਜਿਹੇ ਡਿਜ਼ਾਈਨ ਜਿਹਾ ਪਾ ਪਾ ਕੇ ਬਣਾਈ ਹੋਈ ਹੈ। ਇਹਦੇ ਤੇ ਇਸ ਤਰ੍ਹਾਂ ਕਰੋਸ਼ੀਏ ਨਾਲ ਲਾਈ ਹੋਈ ਹੈ, ਪੱਟੀ ਲਾ ਕੇ ਕਰੋਸ਼ੀਏ ਨਾਲ ਲਾਈ ਹੋਈ ਹੈ, ਲੈਸ ਲਾ ਕੇ ਬਣਾਈ ਹੋਈ ਹੈ। ਜਿਹੜੀ ਇਹ ਵਾਲੀ, ਇਹ ਐਂ ਡੱਬੇ ਜਿਹੇ ਪਾਏ ਹੋਏ ਵਿੱਚ, ਇਹਦੇ ਐਂ ਐਂ ਵੱਟੀ ਹੋਈ ਹੈ ਜੰਜੀਰੀ। ਅੱਜ ਕੱਲ੍ਹ ਜੀ ਸਬਰ ਹੈ ਨਹੀਂ ਕਿਸੇ 'ਚ। ਸਬਰ ਨਾਲ ਹੀ ਇਹ ਕੰਮ ਹੁੰਦੇ ਆ। ਜੇ ਸਬਰ ਹੋਊਗਾ ਆਪਣੇ 'ਚ, ਅਣਥੱਕ ਹੋਵਾਂਗੇ ਆਪਾਂ, ਥੱਕਾਂਗੇ ਨਹੀਂ, ਫੇਰ ਹੀ ਆਪਾਂ ਇਹ ਕੰਮ ਕਰ ਸਕਦੇ ਹਾਂ। ਇਹ ਦੇਖੋ, ਲੈ ਡੱਬੀਆਂ ਵਾਲੀ, ਲਹਿਰੀਏ ਵਾਲੀ ਹੈ ਨਾ, ਕਦੇ ਕਿਤੇ ਚਿੱਟਾ, ਕਿਤੇ ਨੀਲਾ, ਕਿਤੇ ਡਿਜ਼ਾਇਨ ਵਾਲਾ। ਤੇ ਆਹ ਆ ਗਈ ਘੁੱਗੀਆਂ, ਪਤਾ ਨਹੀਂ ਘੁੱਗੀਆਂ ਬਣਾਈਆਂ ਕਿ ਤੋਤਿਆਂ ਵਾਲੀ ਹੈ। ਤੋਤੇ ਲੱਗਦੇ ਆ, ਤੋਤਿਆਂ ਵਾਲੀ। ਦੇਖੋ ਤੋਤੇ, ਹਰਾ ਤੋਤਾ, ਚਿੱਟਾ ਤੋਤਾ, ਤੋਤਿਆਂ ਵਾਲੀ। ਇਹ ਪੁਰਾਣੀਆਂ ਔਰਤਾਂ ਜਿਹੜੀਆਂ ਉਹੀ ਬਣਾ ਸਕਦੀਆਂ। ਦੇਖੋ ਜੰਜੀਰੀ ਕਿੰਨੀ ਸੋਹਣੀ ਬਣਾਈ ਹੈ।
ਤੇ ਆਹ ਆ ਗਈ ਜੀ ਕਾਕਿਆਂ ਵਾਲੀ। ਕਾਕੇ ਦੇਖ ਲਓ, ਕਾਕੇ ਬੈਠੇ, ਕਾਕਿਆਂ ਵਾਲੀ ਦਰੀ ਹੈ ਨਾ। ਤੁਹਾਡੇ ਕੋਲੇ ਵੀ ਕਿਸੇ ਕੋਲੇ ਹੈਗੀਆਂ ਇਹੋ ਜਿਹੀਆਂ ਦਰੀਆਂ ਪੁਰਾਣੀਆਂ? ਦੇਖੋ ਕਾਕੇ ਹੈ ਨਾ ਕਲਾ। ਇਹ ਪੁਰਾਣੀਆਂ ਜਿਹੜੀਆਂ ਔਰਤਾਂ ਉਹੀ ਬਣਾ ਸਕਦੀਆਂ ਸੀ, ਹੁਣ ਵਾਲੀਆਂ ਨਹੀਂ ਬਣਾ ਸਕਦੀਆਂ। ਉਹਨਾਂ ਨੇ ਸਵੇਰੇ ਹੀ ਘਰ ਦੇ ਕੰਮ ਕਰ ਲੈਣੇ, ਚਾਰ ਵਜੇ ਉੱਠ ਕੇ ਸਾਰੇ ਕੰਮ, ਨਾਲੇ ਉਦੋਂ ਹੱਥਾਂ 'ਤੇ ਹੁੰਦੇ ਸੀ। ਚਾਰ ਵਜੇ ਉੱਠ ਕੇ ਸਾਰੇ ਘਰ ਦੇ ਕੰਮ ਕਰਦੀਆਂ, ਪਸ਼ੂ ਵਾਧੂ ਰੱਖਦੇ ਸੀ ਲੋਕ ਅਤੇ ਸਾਰੇ ਘਰ ਦੇ ਕੰਮ ਹੈ ਨਾ ਆਪ ਕਰਨੇ, ਰੋਟੀ ਟੁੱਕ ਬਣਾਉਣਾ, ਖੇਤਾਂ ਬੰਨੇ ਭੇਜਣਾ, ਆਪ ਫੜਾ ਕੇ ਆਉਂਦੀਆਂ ਔਰਤਾਂ ਖੇਤਾਂ 'ਚ, ਅਤੇ ਫਿਰ ਉਦੋਂ ਬਾਅਦ ਇਹ ਕੰਮ ਕਰਦੀਆਂ ਸੀ ਉਹ, ਅਤੇ ਸ਼ਾਮ ਦੇ ਫਿਰ ਸਾਰੇ ਕੰਮ ਆਪ ਕਰਨੇ ਉਹਨਾਂ ਨੇ। ਇੱਥੋਂ ਤੱਕ ਕਿ ਜਿਹੜੇ ਬੰਦੇ ਸੀਗੇ ਉਹ ਤਾਂ ਖੇਤਾਂ ਦਾ ਕੰਮ ਕਰਦੇ ਸੀ ਅਤੇ ਔਰਤਾਂ ਸਾਰਾ ਘਰ ਦਾ ਕੰਮ ਕਰਦੇ ਸੀ। ਕੱਪੜੇ ਵੀ ਹੱਥ 'ਤੇ ਧੋਂਦੀਆਂ ਸੀ, ਉਦੋਂ ਮਸ਼ੀਨਾਂ ਨਹੀਂ ਹੁੰਦੀਆਂ ਸੀ। ਜਦੋਂ ਆਹ ਕਾਢਾਂ ਔਰਤਾਂ ਨੇ ਕੱਢੀਆਂ ਨੇ, ਜਦੋਂ ਆਹ ਕੰਮ ਕਰਦੀਆਂ ਸੀ ਨਾ ਔਰਤਾਂ, ਦਰੀਆਂ ਬੁਣਦੀਆਂ ਸੀਗੀਆਂ, ਖੇਸ ਬੁਣਦੀਆਂ ਸੀਗੀਆਂ, ਚਾਦਰਾਂ ਹੱਥਾਂ 'ਤੇ ਕੱਢਦੀਆਂ, ਇੱਥੋਂ ਤੱਕ ਕਿ ਨਾਲੇ ਵੀ ਹੱਥਾਂ 'ਤੇ ਬੁਣ ਕੇ ਪਾਉਂਦੀਆਂ ਸੀ। ਇਹ 'ਤੇ ਵੀ ਐਂ ਪੱਟੀ ਲਾ ਕੇ ਕਰੋਸ਼ੀਏ ਨਾਲ ਲਾਈ ਹੋਈ ਹੈ। ਦੇਖੋ ਕਿੰਨੀਆਂ ਸੋਹਣੀਆਂ ਦਰੀਆਂ ਨੇ। ਸਾਰੀਆਂ ਭੈਣਾਂ ਦੱਸਿਓ ਵੀ ਤੁਹਾਡੇ ਕੋਲੇ ਵੀ ਹੈਗੀਆਂ। ਇਹ ਆਪਣੇ ਕੋਲੇ ਆਪਣੀ ਮਾਂ ਦੀ ਨਿਸ਼ਾਨੀ ਹੈ ਭਾਈ, ਮਾਵਾਂ ਦੀ ਨਿਸ਼ਾਨੀ ਸਾਂਭ ਕੇ ਰੱਖਣੀ ਚਾਹੀਦੀ ਹੈ। ਦੇਖੋ ਹੁਣ ਮਸ਼ੀਨੀ ਯੁੱਗ ਆ ਗਿਆ, ਹੁਣ ਆਪਾਂ ਬਣੀਆਂ ਬਣਾਈਆਂ ਹਰੇਕ ਚੀਜ਼ ਬਣੀ ਬਣਾਈ ਬਾਜ਼ਾਰ 'ਚੋਂ ਮਿਲ ਜਾਂਦੀ ਹੈ, ਪੈਸਾ ਚਾਹੀਦਾ ਬੰਦੇ ਨੂੰ। ਅਤੇ ਅੱਗੇ ਔਰਤਾਂ ਰੰਗ ਵੀ ਆਪ ਦਿੰਦੀਆਂ ਹੈ ਨਾ, ਸੂਤ ਨੂੰ ਰੰਗਦੀਆਂ ਵੀ ਆਪ ਘਰੇ ਅਤੇ ਸਾਰਾ ਕੁਛ ਆਪ ਬਣਾਉਂਦੀਆਂ ਸੀਗੀਆਂ। ਹੁਣ ਤਾਂ ਵੀ ਰੰਗਦੀਆਂ ਵੀ ਆਪ ਸੀ ਸੂਤ ਨੂੰ, ਸਾਰਾ ਕੰਮ ਆਪ ਕਰਦੀਆਂ ਸੀ। ਹੁਣ ਮਸ਼ੀਨੀ ਯੁੱਗ ਆ ਗਿਆ, ਸਾਰਾ ਕੁਛ ਪੈਸੇ ਨਾਲ ਬਾਜ਼ਾਰ 'ਚੋਂ ਖਰੀਦਿਆ ਜਾ ਸਕਦਾ, ਪਰ ਜੋ ਮਾਂ ਪਿਓ ਦਾ ਪਿਆਰ ਹੈ ਉਹ ਨਹੀਂ ਮਿਲਦਾ। ਇਹਦੇ ਵਿੱਚ ਆਪਾਂ ਨੂੰ ਆਪਣੇ ਮਾਂ ਪਿਓ ਪਿਓ ਦਾ ਪਿਆਰ ਵੀ ਦਿਸਦਾ ਹੈ ਨਾ, ਵੀ ਆਹ ਸਾਡੇ ਮਾਂ ਨੇ ਬਣਾਈ ਸੀ, ਆਹ ਸਾਡੀ ਮਾਸੀ ਨੇ ਬਣਾਈ ਸੀ। ਆਪਾਂ ਨੂੰ ਉਹਨਾਂ ਦੇ ਪਿਆਰ ਦੀਆਂ ਨਿਸ਼ਾਨੀਆਂ ਜਿਹੜੀਆਂ ਸਾਂਭ ਕੇ ਰੱਖਣੀਆਂ ਚਾਹੀਦੀਆਂ। ਕਈ ਲੋਕਾਂ ਨੇ ਜੀ ਅੱਜ ਕੱਲ੍ਹ ਪੇਟੀਆਂ ਕੱਢਣ ਦੇ ਮਾਰਿਆਂ ਨੇ ਜਿਹੜੀਆਂ ਇਹ ਦਰੀਆਂ, ਖੇਸ, ਚਾਦਰਾਂ ਪੁਰਾਣੀਆਂ ਜਿਹੜੀਆਂ ਆਪਾਂ ਨੂੰ ਦਾਜ 'ਚ ਮਿਲੀਆਂ ਉਹ ਵੇਚਤੀਆਂ, ਪਰ ਆਪਾਂ ਇਹਨਾਂ ਨੂੰ ਨਹੀਂ ਵੇਚਿਆ, ਆਪਾਂ ਇਹ ਸਾਂਭ ਕੇ ਰੱਖਿਆ। ਗਾਹਾਂ ਬੱਚੇ ਭਾਵੇਂ ਲੈ ਕੇ ਜਾਣ ਇਹ ਚੀਜ਼ਾਂ, ਭਾਵੇਂ ਨਾ ਲੈ ਕੇ ਜਾਣ, ਪਰ ਆਪਾਂ ਜ਼ਰੂਰ ਆਪਦਾ ਪੁਰਾਣਾ ਸੱਭਿਆਚਾਰ ਇੱਕ ਤਰ੍ਹਾਂ ਦਾ, ਇਹ ਪੁਰਾਣੀਆਂ ਮਾਵਾਂ ਦੀਆਂ ਨਿਸ਼ਾਨੀਆਂ, ਇਹ ਆਪਾਂ ਇਹ ਸਾਂਭ ਕੇ ਰੱਖੀਆਂ। ਮੇਰੀ ਵੀਡੀਓ ਦੇਖਣ ਲਈ ਧੰਨਵਾਦ। ਜੇ ਮੇਰੇ ਚੈਨਲ 'ਤੇ ਪਹਿਲੀ ਵਾਰ ਹੋ, ਸਬਸਕ੍ਰਾਈਬ ਜ਼ਰੂਰ ਕਰਿਓ।
ਤੇ ਮੇਰੀ ਵੀਡੀਓ ਦੱਸਿਓ ਵੀ ਕਿਸ ਤਰ੍ਹਾਂ ਦੀਆਂ ਲੱਗਦੀਆਂ। ਬੈਲ ਆਈਕਨ ਬਟਨ ਨੱਪ ਲਿਓ ਤਾਂ ਜੋ ਮੇਰਾ ਤੁਹਾਡੇ ਕੋਲੇ ਹਰੇਕ ਵੀਡੀਓ ਪਹੁੰਚ ਸਕੇ। ਧੰਨਵਾਦ ਜੀ ਵੀਡੀਓ ਦੇਖਣ ਲਈ।